ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਰਪ੍ਰੀਤ ਕੌਰ, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ ਸਾਢੇ ਅੱਠ। ਆਪਾਂ ਲੱਗੇ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਵੀ ਤੁਸੀਂ lohdi ਵਾਲੇ ਦਿਨ lohdi ਦੀ ਅੱਗ ਦੇ ਵਿੱਚ ਇੱਕ ਚੀਜ਼ ਸਾੜਨੀ ਹੈ, ਉਹਦੇ ਨਾਲ ਘਰ ਦੇ ਵਿੱਚ ਸੁੱਖ ਆਵੇਗਾ, ਬਰਕਤ ਆਵੇਗੀ, ਵਾਧਾ ਹੋਵੇਗਾ, ਪੈਸਾ ਆਵੇਗਾ, ਕਾਰੋਬਾਰ ਵਿੱਚ ਤਰੱਕੀਆਂ ਹੋਣਗੀਆਂ, ਮਤਲਬ ਪਰਮਾਤਮਾ ਦੀ ਕਿਰਪਾ ਦੇ ਨਾਲ ਘਰ ਦੇ ਵਿੱਚ ਸੁੱਖਾਂ ਦਾ ਵਾਸ ਹੋ ਜਾਏਗਾ ਤੇ ਦੁੱਖਾਂ ਦਾ ਨਾਸ ਹੋ ਜਾਏਗਾ। ਸੋ ਕਿਹੜੀ ਚੀਜ਼ ਆ ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ। ਸੋ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਬਾਕੀ ਅੱਜ ਸਾਡੇ ਤਾਂ ਠੰਡ ਬਹੁਤ ਜ਼ਿਆਦਾ ਜੀ, ਧੁੰਦ ਬਹੁਤ ਪਈ ਪਈ ਆ, ਹਵਾ ਵੀ ਚੱਲ ਰਹੀ ਹੈ, ਇਸੇ ਕਰਕੇ ਅੱਜ ਮੈਂ ਵੀ ਕੋਟ ਪਾਇਆ ਹੋਇਆ ਕਿਉਂਕਿ ਠੰਡ ਬਹੁਤ ਜ਼ਿਆਦਾ ਲੱਗ ਰਹੀ ਸੀ। ਤੇ ਹੁਣ ਹਵਾ ਚੱਲਣੀ ਸ਼ੁਰੂ ਹੋਈ ਆ, ਸ਼ਾਇਦ ਹੁਣ ਧੁੰਦ ਘਟ ਜੇ ਤਾਂ ਉਮੀਦ ਆ ਵੀ ਧੁੱਪ ਨਿਕਲ ਸਕਦੀ ਆ। ਸੋ ਚਲੋ ਜੀ, ਹੁਣ ਆਪਾਂ ਵੀਡੀਓ ਨੂੰ ਕਰਦੇ ਹਾਂ ਅੱਗੇ ਕੰਟੀਨਿਊ। ਇੱਕ ਨਾ ਪਿੰਡ ਦੇ ਵਿੱਚ ਇੱਕ ਕਿਸਾਨ ਰਹਿੰਦਾ ਸੀ, ਉਹਦੇ ਚਾਰ ਭਰਾ ਸਨ, ਚਾਰ ਪੁੱਤਰ ਸਨ। ਚਾਰੇ ਭਰਾ ਜਿਹੜੇ ਸੀ ਉਹਦੇ ਅੱਡਾ ਅੱਡ ਅੱਡ ਆਪਣੇ ਕੰਮ ਤੇ ਲੱਗੇ ਹੋਏ ਸੀ, ਜਿਹੜੇ ਉਹਦੇ ਬੇਟੇ ਸੀ ਉਹ ਵੀ ਪੜ੍ਹਦੇ ਸੀਗੇ। ਤੇ ਜਿਹੜਾ ਉਹ ਕਿਸਾਨ ਸੀ ਨਾ ਵੀ ਉਹ ਨਾ ਤਾਂ ਬਹੁਤ ਗਰੀਬ ਪਰਿਵਾਰ ਤੋਂ ਸੀ, ਨਾ ਬਹੁਤ ਜ਼ਿਆਦਾ ਅਮੀਰ ਤੋਂ, ਮਤਲਬ ਉਹ ਜਿਹੜੇ ਖੇਤੀਬਾੜੀ ਦੇ ਕੰਮ ਹੁੰਦੇ ਨਾ ਤਾਂ ਉਹ ਦਿਹਾੜੀਆਂ ਤੋਂ ਕਰਵਾਉਂਦਾ, ਹੈਲਪਰਾਂ ਤੋਂ ਕਰਵਾਉਂਦਾ। ਤਾਂ ਉਹਨੇ ਫਸਲ ਬੀਜਣ ਦਾ ਟਾਈਮ ਆ ਗਿਆ, ਉਹਨੇ ਮਤਲਬ ਕੁਛ ਦਿਹਾੜੀਏ ਲੈਤੇ ਨਾਲ ਆਪਣੇ ਹੈਲਪਰ, ਫਸਲ ਬੀਜਣ ਦੀ ਤਿਆਰੀ ਸ਼ੁਰੂ ਕਰ ਦਿੱਤੀ ਤੇ ਉਹਨੇ ਫਸਲ ਬੀਜ ਦਿੱਤੀ। ਉਦੋਂ ਬਾਅਦ ਇੱਕ ਪੰਛੀ ਸੀਗਾ, ਉਹਨੇ ਨਾ ਮਤਲਬ ਕਿ ਖੇਤ ਦਾ ਥੋੜਾ ਉੱਚਾ ਥਾਂ, ਵਿਚਾਲੇ ਜੇ ਉੱਚਾ ਥਾਂ ਦੇਖਿਆ, ਠੀਕ ਹੈ ਜੀ, ਤੇ ਉਹਨੇ ਉਸ ਜਗ੍ਹਾ ਤੇ ਆਲਣਾ ਬਣਾ ਲਿਆ। ਤੇ ਉਸ ਉਹਨੂੰ ਮਤਲਬ ਕਿ ਪਤਾ ਸੀ ਵੀ ਇਸ ਜਗ੍ਹਾ ਤੇ ਪਾਣੀ ਜਿਹੜਾ ਨਹੀਂ ਆਊਗਾ ਤੇ ਮੇਰੇ ਬੱਚੇ ਜਿਹੜੇ ਇੱਥੇ ਸੁਰੱਖਿਅਤ ਹੋਣਗੇ। ਕਈ ਪੰਛੀ ਆਪਾਂ ਨੂੰ ਪਤਾ ਹੀ ਆ ਵੀ ਜਿਹੜੇ ਫਸਲਾਂ ਦੇ ਵਿੱਚ ਆਪਦੇ ਆਲਣੇ ਬਣਾਉਂਦੇ ਨੇ, ਉੱਥੇ ਹੀ ਆਪਦੇ ਆਂਡੇ ਦਿੰਦੇ ਨੇ। ਸੋ ਉਹ ਜਿਹੜਾ ਕਿਸਾਨ ਸੀ ਜੀ, ਚਲੋ ਉਹਨੇ ਫਸਲ ਵਗੈਰਾ ਬੀਜੀ। ਉਦੋਂ ਬਾਅਦ ਮਤਲਬ ਜਿਹੜਾ ਮਾੜਾ ਮੋਟਾ ਕੰਮ ਹੁੰਦਾ, ਕੰਮ ਧੰਦਾ ਹੁੰਦਾ, ਉਹ ਦਿਹਾੜੀਆਂ ਤੋਂ ਕਰਵਾ ਲੈਣਾ। ਕਦੇ ਜਿਵੇਂ ਕੋਈ ਦਵਾਈ ਪਾਉਣੀ ਆ, ਰੇਹ ਪਾਉਣੀ ਆ, ਸਪਰੇਅ ਕਰਨੀ ਆ, ਕੋਈ ਵੀ ਇੱਦਾਂ ਦੇ ਕੰਮ ਹੁੰਦੇ ਤਾਂ ਉਹ ਦਿਹਾੜੀਆਂ ਤੋਂ ਨਾਲ ਲਗਵਾ ਕੇ ਕਰਾ ਲੈਂਦਾ। ਤੇ ਇੱਕ ਵੈਸੇ ਇੱਕ ਬੰਦਾ ਰੱਖਿਆ ਹੋਇਆ ਸੀ ਜਿਹੜਾ ਜ਼ਿਆਦਾਤਰ ਉਹਦੇ ਨਾਲ ਕੰਮ ਕਰਨ ਦੇ ਵਿੱਚ ਹੈਲਪ ਕਰਦਾ। ਪਰ ਥੋੜਾ ਥੋੜਾ ਟਾਈਮ ਬਦਲਦਾ ਗਿਆ, ਮਤਲਬ ਕਿ ਆਪਾਂ ਨੂੰ ਪਤਾ ਅੱਜ ਕੱਲ ਤਾਂ ਖੈਰ ਇਹ ਚੀਜ਼ ਜ਼ਿਆਦਾ ਗਈ, ਆਪਾਂ ਦੇਖਦੇ ਹੀ ਆ ਵੀ ਲੋਕ ਅੱਜ ਕੱਲ ਪਿੰਡ ਵਿੱਚ ਕੰਮ ਕਰਨ ਦੀ ਬਜਾਏ ਸ਼ਹਿਰ ਨੂੰ ਜ਼ਿਆਦਾ ਜਾਂਦੇ ਨੇ, ਵੀ ਉੱਥੇ ਉਹਨਾਂ ਨੂੰ ਜ਼ਿਆਦਾ ਤਨਖਾਹ, ਜ਼ਿਆਦਾ ਦਿਹਾੜੀ ਮਿਲਦੀ ਆ।
ਸੋ ਜਿਹੜੇ ਉਹਦੇ ਨਾਲ ਕੰਮ ਕਰਾਉਂਦੇ ਸੀ, ਉਹਨਾਂ ਨੇ ਵੀ ਸ਼ਹਿਰ ਜਾਣਾ ਸ਼ੁਰੂ ਕਰ ਦਿੱਤਾ ਸੀ ਤੇ ਵੀ ਚਲੋ ਅਸੀਂ ਉੱਥੇ ਸਾਨੂੰ ਜ਼ਿਆਦਾ ਤਨਖਾਹ ਮਿਲਦੀ ਆ। ਤਾਂ ਉਹਨੂੰ ਹੁਣ ਜਿਹੜੇ ਦਿਹਾੜੀ ਸੀ ਬਹੁਤ ਘੱਟ ਮਿਲਦੀ ਸੀ। ਜਿਹੜਾ ਉਹਦੇ ਨਾਲ ਬੰਦਾ ਰਹਿੰਦਾ ਸੀ, ਉਹ ਵੀ ਹੌਲੀ ਹੌਲੀ ਮਤਲਬ ਕਿ ਸ਼ਹਿਰ ਵੱਲ ਨੂੰ ਜਾਣ ਲੱਗ ਪਿਆ, ਉਹਦੇ ਨਾਲ ਘੱਟ ਆਉਣੇ ਉੱਥੇ ਆਉਣਾ, ਕਦੇ ਕਦੇ ਕੰਮ ਕਰਾ ਵੀ ਜਾਂਦਾ ਸੀ। ਤਾਂ ਚਲੋ ਜੀ ਇੱਦਾਂ ਚੱਲਦਾ ਗਿਆ, ਫਸਲ ਥੋੜ੍ਹੀ ਜਿਹੀ ਵੱਡੀ ਹੋਈ ਤੇ ਮਤਲਬ ਕਿ ਕਿਸਾਨ ਨੂੰ ਨਹੀਂ ਸੀ ਪਤਾ ਵੀ ਉਹਦੀ ਫਸਲ ਦੇ ਵਿਚਾਲੇ ਜਿਹੜਾ ਹੈਗਾ ਵੀ ਬੱਚੇ ਦਿੱਤੇ ਹੋਏ ਨੇ ਪੰਛੀ ਨੇ, ਕਿਉਂਕਿ ਉਹ ਫਸ ਖੇਤ ਦੇ ਕਦੇ ਵਿੱਚ ਨਹੀਂ ਸੀ ਵੜਦਾ, ਬਾਹਰ ਖੜਾ ਰਹਿੰਦਾ ਸੀ, ਕਾਮਿਆਂ ਤੋਂ ਹੀ ਕੰਮ ਕਰਵਾਉਂਦਾ। ਤੇ ਉਹ ਵੀ ਆਪਾਂ ਨੂੰ ਪਤਾ ਹੀ ਆ ਵੀ ਜਦੋਂ ਆਪਾਂ ਕੋਲ ਖੜ ਕੇ ਕੰਮ ਕਰਾਉਂਦੇ ਆ ਤਾਂ ਅਗਲਾ ਥੋੜ੍ਹਾ ਧਿਆਨ ਨਾਲ ਕਰ ਦਿੰਦਾ, ਨਹੀਂ ਤਾਂ ਅਗਲਾ ਇੰਨਾ ਧਿਆਨ ਨਹੀਂ ਦਿੰਦਾ। ਠੀਕ ਹੈ ਜੀ। ਸੋ ਚਲੋ ਇੱਦਾਂ ਚੱਲਦਾ ਗਿਆ ਤੇ ਕਿਸਾਨ ਆਉਂਦਾ, ਗੇੜਾ ਮਾਰਨ ਆਉਂਦਾ, ਪਾਣੀ ਵਗੈਰਾ ਲਾਉਂਦਾ ਫਸਲ ਨੂੰ, ਕਦੇ ਆਪ ਲਾਉਂਦਾ, ਕਦੇ ਜਿਹੜਾ ਉਹਦਾ ਹੈਲਪਰ ਹੁੰਦਾ ਸੀ ਕਿਹੜਾ ਪੱਕਾ ਰਹਿੰਦਾ ਹੁੰਦਾ ਸੀ, ਉਹਨੂੰ ਕਦੇ ਕਦਾਈ ਕਹਿ ਦੇਣਾ, ਉਹ ਲਾ ਜਾਂਦਾ, ਕਦੇ ਕਿਸੇ ਹੋਰ ਤੋਂ ਕਰਵਾ ਲੈਣਾ। ਚਲੋ ਇੱਦਾਂ ਚੱਲਦਾ ਗਿਆ। ਉਹ ਪੰਛੀ ਨੂੰ ਵੀ ਪਤਾ ਸੀ ਵੀ ਇਹ ਕਿਸਾਨ ਜਿਹੜਾ ਹੈਗਾ, ਇਹ ਤੋਂ ਮੈਨੂੰ ਕੋਈ ਖਤਰਾ ਨਹੀਂ ਵੀ ਇਹ ਖੇਤ ਦੇ ਅੰਦਰ ਨਹੀਂ ਆਉਂਦਾ। ਚਲੋ ਇੱਦਾਂ ਕਰਦੇ ਕਰਾਉਂਦੇ ਉਹਦੇ ਬੱਚੇ ਜਿਹੜੇ ਆਂਡਿਆਂ ਚੋਂ ਬੱਚੇ ਵੀ ਨਿਕਲ ਆਏ, ਫਸਲ ਵੀ ਵੱਡੀ ਹੋ ਗਈ। ਠੀਕ ਹੈ ਜੀ। ਤੇ ਜਿਹੜਾ ਪੰਛੀ ਸੀਗਾ ਨਾ, ਤਾਂ ਉਹਨੇ ਮਤਲਬ ਆਪਦੇ ਬੱਚਿਆਂ ਨੂੰ ਹੌਲੀ ਹੌਲੀ ਸਿੱਖਿਆ ਦੇਣੀ ਸ਼ੁਰੂ ਕੀਤੀ, ਕਿਉਂਕਿ ਦੇਖੋ ਚਾਹੇ ਇਨਸਾਨ ਹੋਵੇ, ਚਾਹੇ ਜਾਨਵਰ, ਚਾਹੇ ਪੰਛੀ, ਆਪਦੇ ਬੱਚਿਆਂ ਨੂੰ ਜ਼ਰੂਰ ਸਿਖਾਉਂਦਾ ਵੀ ਕਿਵੇਂ ਜ਼ਿੰਦਗੀ ਜਿਉਣੀ ਹੈ, ਕਿਵੇਂ ਉੱਡਣਾ ਕਰਨਾ, ਕਿਵੇਂ ਖਾਣਾ ਪੀਣਾ, ਕਿਵੇਂ ਹਨਾ ਆਪਦੇ ਆਪ ਬਚਾਅ ਕਰਨਾ। ਸੋ ਪੰਛੀ ਨੇ ਵੀ ਆਪਣੇ ਬੱਚਿਆਂ ਨੂੰ ਸਿਖਾਇਆ ਕਿ ਵੀ ਅਗਰ ਕੋਈ ਆ ਜਾਵੇ ਤਾਂ ਤੁਸੀਂ ਆਪਣੇ ਆਪ ਨੂੰ ਕਿਵੇਂ ਬਚਾਉਣਾ। ਉਹਨਾਂ ਨੂੰ ਉੱਡਣਾ ਵੀ ਸਿਖਾ ਰਿਹਾ ਸੀ, ਪਰ ਹਲੇ ਉਹ ਪੂਰੀ ਤਰ੍ਹਾਂ ਉੱਡਣਾ ਸਿੱਖੇ ਨਹੀਂ ਸੀਗੇ। ਚਲੋ ਇੱਦਾਂ ਚੱਲਦਾ ਗਿਆ ਜੀ। ਤਾਂ ਹੌਲੀ ਹੌਲੀ ਜਿਹੜੀ ਫਸਲ ਆ ਉਹ ਵੱਡੀ ਹੋ ਗਈ, ਵੱਡੀ ਹੋ ਗਈ ਤੇ ਜਿਹੜੇ ਪੰਛੀ ਸੀਗੇ, ਮਤਲਬ ਬੱਚੇ ਸੀਗੇ ਪੰਛੀ ਦੇ, ਤਾਂ ਉਹਨਾਂ ਨੇ ਮਤਲਬ ਪੰਛੀ ਨੂੰ ਕਿਹਾ ਵੀ ਅਸੀਂ ਉੱਡਣਾ ਸਿੱਖ ਗਏ ਆ। ਤਾਂ ਪੰਛੀ ਨੇ ਕਿਹਾ ਵੀ ਨਹੀਂ, ਹਲੇ ਤੁਸੀਂ ਕਿਤੇ ਨਹੀਂ ਉੱਡਣਾ, ਉੱਡ ਕੇ ਜਾਣਾ, ਤੁਸੀਂ ਇੱਥੇ ਹੀ ਰਹਿਣਾ, ਮੈਂ ਆਪਣੇ ਆਪ ਹੀ ਤੁਹਾਡੇ ਲਈ ਖਾਣ ਪੀਣ ਦਾ ਜਿਹੜਾ ਇੰਤਜ਼ਾਮ ਕਰੂੰਗਾ। ਠੀਕ ਹੈ, ਕਿਉਂਕਿ ਦੇਖੋ ਚਾਹੇ ਆਪਣੇ ਵੱਡੇ ਹੋਣ ਚਾਹੇ ਜਾਨਵਰ ਆ, ਪੰਛੀ ਆ, ਉਹਨਾਂ ਨੂੰ ਪਤਾ ਹੁੰਦਾ, ਜਿਹੜੇ ਵੱਡੇ ਹੁੰਦੇ ਆ ਨਾ, ਪਤਾ ਹੁੰਦਾ ਵੀ ਕਿਹੜੀ ਗੱਲ ਸਹੀ ਹੈ, ਕਦੋਂ ਕਿਹੜੀ ਗੱਲ ਕਰਨੀ ਹੈ, ਕਿਹੜਾ ਕੰਮ ਕਦੋਂ ਕਰਨਾ। ਸੋ ਪੰਛੀ ਵੀ ਆਪਦੇ ਬੱਚਿਆਂ ਨੂੰ ਸਮਝਾਉਂਦਾ ਸੀ ਵੀ ਹਲੇ ਸਹੀ ਟਾਈਮ ਨਹੀਂ ਆਇਆ, ਹਲੇ ਤੁਸੀਂ ਇੱਥੇ ਹੀ ਰਹਿਣਾ। ਤੇ ਬਾਕੀ ਸਮਝਾਇਆ ਹੋਇਆ ਸੀ ਵੀ ਜੇ ਕੋਈ ਆ ਜਾਏ ਤਾਂ ਭੱਜ ਕੇ ਤੁਸੀਂ ਫਸਲ ਦੇ ਵਿੱਚ ਵੜ ਕੇ ਆਪਣਾ ਬਚਾਵ ਕਰਨਾ ਹੈ। ਬਾਕੀ ਰਾਤ ਨੂੰ ਆ ਕੇ, ਸ਼ਾਮ ਦੇ ਟਾਈਮ ਮਤਲਬ ਆ ਕੇ ਉਹ ਸਾਰਾ ਕੁਝ ਪੁੱਛਦਾ ਉਹਨਾਂ ਨੂੰ ਵੀ ਕੋਈ ਦਿਨੇ ਖਤਰਾ ਤਾਂ ਨਹੀਂ ਆਇਆ ਸੀ, ਕਿਵੇਂ ਰਿਹਾ ਸਾਰਾ ਦਿਨ। ਤਾਂ ਇੱਕ ਦਿਨ ਨਾ ਉਹ ਪੰਛੀ ਗਿਆ ਹੋਇਆ ਸੀ, ਤਾਂ ਉਹ ਜਿਹੜਾ ਖੇਤ ਦਾ ਮਾਲਕ ਸੀ, ਜਾਣੀ ਕਿ ਕਿਸਾਨ, ਉਹ ਇੱਕ ਬੰਦੇ ਦੇ ਨਾਲ ਉੱਥੇ ਆਇਆ ਤੇ ਉਹ ਗੱਲਾਂ ਕਰ ਰਿਹਾ ਸੀ, ਕਹਿੰਦਾ ਫਸਲ ਪੱਕਣ ਵਾਲੀ ਆ ਤੇ ਕਹਿੰਦਾ ਵੀ ਆਪਾਂ ਬਸ ਹੁਣ ਮੈਂ ਕੋਈ ਬੰਦੇ ਲੱਭਾਂ ਤਾਂ ਕਿ ਆਪਾਂ ਟਾਈਮ ਸਿਰ ਇਹਨੂੰ ਵੱਢਣਾ ਸ਼ੁਰੂ ਕਰ ਦਈਏ ਵੀ ਫਸਲ ਦਾ ਨੁਕਸਾਨ ਨਾ ਹੋਵੇ।
ਤਾਂ ਜਦੋਂ ਪੰਛੀ ਆਥਣ ਵੇਲੇ ਆਇਆ ਤਾਂ ਉਹਦੇ ਬੱਚਿਆਂ ਨੇ ਉਹਨਾਂ ਨੂੰ ਕਿਹਾ, ਕਹਿੰਦੇ ਵੀ ਐਦਾਂ ਕਰਕੇ ਵੀ ਫਿਕਰ ਦੀ ਗੱਲ ਹੈ, ਵੀ ਐਦਾਂ ਕਰਕੇ ਕਿਸਾਨ ਆਇਆ ਸੀ, ਉਹ ਦੱਸ ਕਹਿ ਰਿਹਾ ਸੀ ਆਪਦੇ ਨਾਲ ਦੇ ਸਾਥੀ ਨੂੰ ਵੀ ਆਪਾਂ ਬੰਦੇ ਲੱਭੀਏ ਫਸਲ ਵੱਢਣ ਵਾਸਤੇ ਤੇ ਫਸਲ ਜਿਹੜੀ ਹੈਗੀ ਆ ਪੱਕਣ ਵਾਲੀ ਆ, ਤਾਂ ਵੀ ਆਪਾਂ ਹੁਣ ਵੱਢਣੀ ਸ਼ੁਰੂ ਕਰਾਂਗੇ। ਤਾਂ ਉਹ ਕਹਿੰਦੇ ਵੀ ਆਪਾਂ ਹੁਣ ਕਿਤੇ ਹੋਰ ਚੱਲ ਵੜੀਏ, ਵੀ ਹੁਣ ਆਪਾਂ ਲਈ ਖਤਰਾ। ਪੰਛੀ ਉਹਨਾਂ ਨੂੰ ਕਹਿੰਦਾ ਵੀ ਨਹੀਂ, ਹਾਲੇ ਸਹੀ ਟਾਈਮ ਨਹੀਂ ਆਇਆ, ਹਾਲੇ ਤੁਸੀਂ ਇੱਥੇ ਹੀ ਰਹੋ, ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ ਆ। ਉਹ ਹੈਰਾਨ ਹੁੰਦੇ ਨੇ। ਚਲੋ ਅਗਲੇ ਦਿਨ ਫਿਰ ਪੰਛੀ ਚਲਿਆ ਜਾਂਦਾ ਤੇ ਜਿਹੜੇ ਬੱਚੇ ਆ ਉਹ ਫਿਰ ਆਲਣੇ 'ਚ ਹੁੰਦੇ ਆ। ਤਿੰਨ ਚਾਰ ਦਿਨ ਏਦਾਂ ਹੀ ਨਿਕਲ ਜਾਂਦੇ ਨੇ। ਤਿੰਨ ਚਾਰ ਦਿਨਾਂ ਬਾਅਦ ਫਿਰ ਕਿਸਾਨ ਆਉਂਦਾ, ਫਿਰ ਉਹ ਆਪਦੇ ਉਸੇ ਸਾਥੀ ਦੇ ਨਾਲ ਹੁੰਦਾ। ਤਾਂ ਫਿਰ ਫਿਰ ਉਹ ਉਹਨਾਂ ਨੂੰ ਕਹਿ ਰਿਹਾ ਹੁੰਦਾ, ਕਹਿੰਦਾ ਬੰਦੇ ਤਾਂ ਮਿਲੇ ਨਹੀਂ ਐ। ਕਹਿੰਦਾ ਚਲੋ ਮੈਂ ਆਪਣੇ ਭਾਈਆਂ ਨਾਲ ਗੱਲ ਕਰਾਂਗਾ ਵੀ ਉਹਨਾਂ ਦੀ ਮੈਂ ਉਹ ਮੇਰੀ ਹੈਲਪ ਕਰਾ ਦੇਣਗੇ, ਫਿਰ ਮੈਂ ਉਹਨਾਂ ਦੀ ਮਦਦ ਕਰਾ ਦਾਂਗਾ ਤੇ ਚੱਲ ਏਦਾਂ ਫਸਲ ਵੱਢੀ ਜਾਊਗੀ ਤੇ ਫਸਲ ਵੀ ਹੁਣ ਬਿਲਕੁਲ ਤਿਆਰ ਆ ਵੱਢਣ ਦੇ ਲਈ। ਚਲੋ ਚਲੇ ਜਾਂਦਾ ਇਹ ਗੱਲ ਕਰਕੇ। ਜਿਹੜੇ ਪੰਛੀ ਦੇ ਬੱਚੇ ਹੁੰਦੇ ਆ ਉਹ ਫੇਰ ਚਿੰਤਤ ਹੋ ਜਾਂਦੇ ਆ। ਜਦੋਂ ਪੰਛੀ ਆਉਂਦਾ ਫੇਰ ਸਾਰੀ ਕਹਾਣੀ ਉਹਨੂੰ ਦੱਸਦੇ ਨੇ। ਪੰਛੀ ਫੇਰ ਉਹਨਾਂ ਨੂੰ ਕਹਿੰਦਾ ਵੀ ਨਹੀਂ, ਹਾਲੇ ਚਿੰਤਾ ਕਰਨ ਦੀ ਕੋਈ ਜ਼ਰੂਰਤ ਨਹੀਂ ਹੈਗੀ, ਤੁਸੀਂ ਆਪਣਾ ਆਰਾਮ ਨਾਲ ਇੱਥੇ ਰਹੋ, ਜਦੋਂ ਸਹੀ ਟਾਈਮ ਆਊਗਾ ਮੈਂ ਤੁਹਾਨੂੰ ਦੱਸੂੰਗਾ। ਉਹ ਫੇਰ ਹੈਰਾਨ ਵੀ ਇਹ ਤਾਂ ਸਾਨੂੰ ਗਲਤ ਗਾਈਡ ਕਰ ਰਿਹਾ, ਵੀ ਸਾਡੇ ਲਈ ਖਤਰਾ ਇੱਥੇ, ਵੀ ਉਹਨਾਂ ਨੇ ਫਸਲ ਵੱਢਣੀ ਸ਼ੁਰੂ ਕਰਨੀ ਹੈ ਤੇ ਇਹ ਕਹਿੰਦੇ ਆ ਵੀ ਤੁਸੀਂ ਇੱਥੇ ਹੀ ਰਹੋ। ਤੇ ਚਲੋ ਫਿਰ ਵੀ ਉਹ ਉਹਦਾ ਕਹਿਣਾ ਮੰਨਦੇ ਨੇ। ਅਗਲੇ ਦਿਨ ਫੇਰ ਜਿਹੜਾ ਪੰਛੀ ਚਲੇ ਜਾਂਦਾ, ਇਦਾਂ ਹੀ ਫੇਰ ਤਿੰਨ ਚਾਰ ਦਿਨ ਨਿਕਲ ਜਾਂਦੇ ਨੇ। ਤਿੰਨ ਚਾਰ ਦਿਨਾਂ ਬਾਅਦ ਫੇਰ ਉਹ ਕਿਸਾਨ ਉੱਥੇ ਆਉਂਦਾ ਤੇ ਉੱਥੇ ਆ ਕੇ ਨਾ ਉਹ ਕਿਸਾਨ ਫੇਰ ਆਪਣੇ ਜਿਹੜਾ ਨਾਲ ਦਾ ਬੰਦਾ ਉਹਨੂੰ ਗੱਲ ਕਰਦਾ, ਕਹਿੰਦਾ ਵੀ ਮੈਨੂੰ ਵੀ ਮੇਰੇ ਭਾਈ ਵੀ ਆਪਦੇ ਕੰਮ 'ਚ ਬਿਜ਼ੀ ਨੇ, ਉਹਨਾਂ ਦੇ ਵੱਲੋਂ ਵੀ ਕੋਈ ਮਦਦ ਨਹੀਂ ਮਿਲੀ। ਚਲੋ ਮੈਂ ਹੁਣ ਕੱਲ੍ਹ ਨੂੰ ਏਦਾਂ ਕਰੂੰਗਾ, ਆਪਦੇ ਬੱਚਿਆਂ ਨੂੰ ਸਕੂਲ ਨਹੀਂ ਭੇਜੂੰਗਾ ਤੇ ਮੈਂ ਉਹਨਾਂ ਨੂੰ ਨਾਲ ਲਾ ਕੇ ਫਸਲ ਵਢਾਊਂਗਾ ਤਾਂ ਕਿ ਫਸਲ ਟਾਈਮ ਸਿਰ ਵੱਢੀ ਜਾਵੇ, ਕਿਉਂਕਿ ਜਿਹੜੀਆਂ ਹੁਣ ਫਸਲ ਦੀ ਜਿਹੜੀ ਪੱਕ ਕੇ ਮਤਲਬ ਉਹਦੇ ਬੱਲੀਆਂ ਜਿਹੜੀਆਂ ਸੀ ਥੱਲੇ ਨੂੰ ਲਟਕਣੀਆਂ ਸ਼ੁਰੂ ਹੋ ਗਈਆਂ ਸੀਗੀਆਂ, ਤਾਂ ਉਹ ਝੁਕਦੀਆਂ ਜਾ ਰਹੀਆਂ ਸੀ, ਕਿਉਂਕਿ ਫਸਲ ਵਧੀਆ ਸੀ, ਪੈਦਾਵਾਰ ਵਧੀਆ ਸੀਗੀ। ਸੋ ਉਹਨੇ ਆਖਿਆ ਵੀ ਹੁਣ ਇਹ ਤੋਂ ਬਾਅਦ ਤਾਂ ਨੁਕਸਾਨ ਜ਼ਿਆਦਾ ਹੋ ਜਾਊਗਾ ਤੇ ਵੀ ਮੈਂ ਹੁਣ ਇਹ ਸਹੀ ਟਾਈਮ ਆ ਵੀ ਫਸਲ ਫਟਾਫਟ ਵੱਢ ਲਵਾਂ। ਤਾਂ ਚਲੋ ਇਹ ਗੱਲ ਕਰਕੇ ਚਲੇ ਜਾਂਦਾ ਪੰਛੀ, ਹੱਥ ਨਹੀਂ ਆਉਂਦਾ। ਫੇਰ ਪੰਛੀ ਦੇ ਬੱਚੇ ਉਹਨੂੰ ਸਾਰੀ ਗੱਲ ਦੱਸਦੇ ਨੇ। ਪੰਛੀ ਫੇਰ ਉਹਨਾਂ ਨੂੰ ਕਹਿੰਦਾ ਵੀ ਹਲੇ ਕੋਈ ਚਿੰਤਾ ਦਾ ਟਾਈਮ ਨਹੀਂ ਹੈਗਾ, ਤੁਸੀਂ ਆਰਾਮ ਨਾਲ ਇੱਥੇ ਰਹੋ, ਜਦੋਂ ਸਹੀ ਟਾਈਮ ਆਊਗਾ ਮੈਂ ਦੱਸੂੰਗਾ। ਉਹ ਫੇਰ ਹੈਰਾਨ ਹੁੰਦੇ ਨੇ, ਪਰ ਫਿਰ ਇਹ ਵੀ ਸੋਚਦੇ ਨੇ ਵੀ ਜਿੰਨੇ ਵਾਰੀ ਅਸੀਂ ਇਹਨਾਂ ਨੂੰ ਕਿਹਾ ਤੇ ਜਿੰਨੇ ਵਾਰੀ ਇਹਨਾਂ ਨੇ ਸਾਨੂੰ ਇਹ ਗੱਲ ਕਹੀ ਆ ਵੀ ਕੋਈ ਚਿੰਤਾ ਦੀ ਗੱਲ ਨਹੀਂ ਹੈ, ਤਾਂ ਗੱਲ ਉਦਾਂ ਹੀ ਹੋਈ ਹੈ ਜਿਵੇਂ ਇਹਨਾਂ ਨੇ ਕਹੀ ਆ। ਸੋ ਕਿਤੇ ਨਾ ਕਿਤੇ ਰਿਲੈਕਸ ਵੀ ਸੀਗੇ। ਚਲੋ ਪੰਛੀ ਜਿਹੜਾ ਹੈਗਾ ਚੱਲ ਅਗਲੇ ਦਿਨ ਫੇਰ ਚਲਿਆ ਜਾਂਦਾ। ਫੇਰ ਤਿੰਨ ਚਾਰ ਦਿਨ ਨਿਕਲ ਜਾਂਦੇ ਨੇ। ਫੇਰ ਤਿੰਨ ਤਿੰਨ ਚਾਰ ਦਿਨਾਂ ਬਾਅਦ ਫੇਰ ਉਹ ਜਿਹੜਾ ਕਿਸਾਨ ਹੈ ਆਉਂਦਾ ਆਪਣੇ ਉਸੇ ਬੰਦੇ ਦੇ ਨਾਲ ਤੇ ਉਹ ਗੱਲਾਂ ਕਰਦਾ, ਕਹਿੰਦਾ ਵੀ ਮੈਨੂੰ ਤਾਂ ਵੀ ਮੇਰੇ ਬੱਚੇ ਵੀ ਉਹ ਵੀ ਨਹੀਂ ਨਾਲ ਹੈਲਪ ਕਰ ਪਾਏ, ਕਿਉਂਕਿ ਉਹਨਾਂ ਦਾ ਪੜ੍ਹਨਾ ਵੀ ਜ਼ਰੂਰੀ ਸੀ ਤੇ ਸਕੂਲ ਤੋਂ ਉਹਨਾਂ ਨੂੰ ਛੁੱਟੀ ਨਹੀਂ ਮਿਲੀ, ਤੇ ਕਹਿੰਦੇ ਹੋਰ ਵੀ ਮੈਨੂੰ ਕੋਈ ਬੰਦਾ ਨਹੀਂ ਮਿਲਿਆ, ਹੁਣ ਤਾਂ ਮੈਨੂੰ ਆਪ ਹੀ ਕੱਲ੍ਹ ਨੂੰ ਲੱਗਣਾ ਪਵੇਗਾ, ਕਿਉਂਕਿ ਫਸਲ ਜਿਹੜੀ ਆ ਗਈ ਉਹ ਬਿਲਕੁਲ ਪੱਕ ਗਈ ਆ ਤੇ ਜਿਹੜੇ ਬੀਜ ਆ ਝੜਨੇ ਸ਼ੁਰੂ ਹੋ ਗਏ ਨੇ ਤੇ ਮੇਰਾ ਨੁਕਸਾਨ ਹੋ ਜਾਵੇਗਾ, ਹੁਣ ਤਾਂ ਮੈਂ ਕੱਲ੍ਹ ਨੂੰ ਆਪ ਹੀ ਲੱਗੂੰਗਾ।
ਤੇ ਜਦੋਂ ਆਥਣ ਵੇਲੇ ਫੇਰ ਜਿਹੜੇ ਪੰਛੀ ਤੋਂ ਆਉਂਦਾ, ਪੰਛੀ ਦੇ ਬੱਚੇ ਉਹਨੂੰ ਦੱਸਦੇ ਨੇ ਵੀ ਇਦਾਂ ਕਰਕੇ ਗੱਲ ਹੈ, ਪਰ ਉਹ ਰਿਲੈਕਸ ਸੀਗੇ। ਉਹਨਾਂ ਨੂੰ ਐ ਸੀਗਾ ਵੀ ਅੱਗੇ ਵੀ ਅਸੀਂ ਦੱਸਿਆ ਤਾਂ ਅੱਗੇ ਵੀ ਕੋਈ ਚਿੰਤਾ ਦੀ ਸਾਨੂੰ ਲੈਣ ਦੀ ਲੋੜ ਨਹੀਂ ਸੀ, ਵੀ ਹੋਇਆ ਉਦਾਂ ਹੀ ਜਿਵੇਂ ਇਹਨਾਂ ਨੇ ਕਿਹਾ। ਤੇ ਉਹ ਜਦੋਂ ਦੱਸਦੇ ਆ ਉਹਨਾਂ ਨੂੰ ਵੀ ਅੱਜ ਇਦਾਂ ਕਰਕੇ ਕਿਸਾਨ ਆਇਆ ਸੀ, ਆ ਗੱਲ ਹੋਈ ਆ। ਫਿਰ ਉਹ ਪੰਛੀ ਉਹਨਾਂ ਨੂੰ ਕਹਿੰਦਾ, ਕਹਿੰਦਾ ਹੁਣ ਸਹੀ ਟਾਈਮ ਆ ਗਿਆ ਤੇ ਹੁਣ ਤੋਂ ਆਪਾਂ ਨੂੰ ਜਿਹੜਾ ਹੈਗਾ ਆਲ੍ਹਣਾ ਚੇਂਜ ਕਰਨਾ ਚਾਹੀਦਾ, ਆਪਾਂ ਨੂੰ ਹੋਰ ਜਗ੍ਹਾ ਜਾਣਾ ਚਾਹੀਦਾ। ਉਹ ਹੈਰਾਨ ਹੁੰਦੇ ਨੇ ਵੀ ਜਦੋਂ ਅਸੀਂ ਹਮੇਸ਼ਾ ਅੱਗੇ ਇਹ ਗੱਲ ਕਹਿੰਦੇ ਸੀ, ਉਦੋਂ ਤਾਂ ਸਾਨੂੰ ਕਹਿੰਦੇ ਸੀ ਚਿੰਤਾ ਕਰਨ ਦੀ ਲੋੜ ਨਹੀਂ ਆ, ਤੇ ਫਿਰ ਅੱਜ ਇਹ ਕਹਿੰਦੇ ਨੇ ਵੀ ਹੁਣ ਸਾਨੂੰ ਜਗ੍ਹਾ ਬਦਲਣੀ ਚਾਹੀਦੀ ਹੈ। ਕਹਿੰਦੇ ਵੀ ਸਾਨੂੰ ਗੱਲ ਸਮਝ ਨਹੀਂ ਆਈ ਹੈਗੀ, ਵੀ ਸਾਨੂੰ ਦੱਸੋ ਵੀ ਇਹਦੇ ਪਿੱਛੇ ਗੱਲ ਕੀ ਆ। ਤਾਂ ਉਹ ਪੰਛੀ ਕਹਿੰਦਾ, ਕਹਿੰਦਾ ਵੀ ਦੇਖੋ ਵੀ ਪਹਿਲਾਂ ਇਹ ਬੰਦਾ ਦੂਜਿਆਂ ਦੇ ਆਸਰੇ ਤੱਕਦਾ ਸੀ, ਦੂਜਿਆਂ ਤੋਂ ਕੰਮ ਦੇ ਬਾਰੇ ਸੋਚਦਾ ਸੀ ਵੀ ਉਹ ਕੰਮ ਕਰਨਗੇ ਆ ਕੇ ਮੇਰੀ ਮਦਦ ਕਰਨਗੇ ਤਾਂ ਮੈਂ ਕਰਾਂਗਾ, ਪਰ ਹੁਣ ਇਹਨੇ ਆਲਸ ਤੇ ਆ ਕੇ ਆਪ ਸੋਚਿਆ ਵੀ ਮੈਂ ਕਰਾਂ, ਸੋ ਇਸ ਕਰਕੇ ਹੁਣ ਆਪਾਂ ਨੂੰ ਆਪਦੀ ਜਗ੍ਹਾ ਬਦਲ ਲੈਣੀ ਚਾਹੀਦੀ ਆ। ਚਲੋ ਇੱਕ ਦਰਖਤ ਹੁੰਦਾ, ਉਹਦੇ ਉੱਤੇ ਪੰਛੀ ਜਿਹੜੇ ਹੈਗੇ ਆਪਦੇ ਬੱਚਿਆਂ ਨੂੰ ਲੈ ਕੇ ਪਹੁੰਚ ਜਾਂਦਾ। ਤਾਂ ਅਗਲੇ ਦਿਨ ਸਵੇਰ ਹੁੰਦੀ ਆ, ਸੂਰਜ ਚੜ੍ਹਨ ਤੋਂ ਪਹਿਲਾਂ ਹੀ ਉਹ ਕਿਸਾਨ ਜਿਹੜਾ ਹੈਗਾ ਦਾਤੀ ਲੈ ਕੇ ਖੇਤ ਦੇ ਵਿੱਚ ਆ ਜਾਂਦਾ ਫਸਲ ਵੱਢਣ ਲਈ, ਤੇ ਇਹ ਗੱਲ ਸੱਚ ਦੇਖੀ ਉਹਨਾਂ ਨੇ ਵੀ ਹਾਂ ਵਾਕਈ ਅੱਜ ਇਹ ਆ ਗਿਆ। ਤਾਂ ਇਹ ਕਹਾਣੀ ਤੋਂ ਸਾਨੂੰ ਇੱਕ ਚੀਜ਼ ਦੀ ਸਿੱਖਿਆ ਮਿਲਦੀ ਹੈ। ਦੇਖੋ ਜਦੋਂ ਆਪਾਂ lohdi ਦੀ ਅੱਗ ਦੇ ਵਿੱਚ ਤਿਲ ਸੁੱਟਦੇ ਹਾਂ, ਆਪਾਂ ਕੀ ਕਹਿੰਦੇ ਹਾਂ? ਈਸਰ ਆਏ ਦਲਿੱਦਰ ਜਾਏ, ਹਨਾ। ਦਲਿੱਦਰ ਮਤਲਬ ਆਲਸ, ਠੀਕ ਹੈ, ਜਿਹੜਾ ਸੁਸਤੀਪਨ ਹੁੰਦਾ ਸਾਡੇ 'ਚ ਵੀ ਅਸੀਂ ਆਹ ਕੰਮ ਅੱਜ ਨਹੀਂ ਕਰਾਂਗੇ ਕੱਲ੍ਹ ਨੂੰ ਕਰਾਂਗੇ, ਜਾਂ ਕਿਸੇ ਤੋਂ ਉਮੀਦ ਰੱਖਣਾ ਵੀ ਉਹ ਆਊਗਾ ਤਾਂ ਕਰੂਗਾ ਤਾਂ ਸਾਤੋਂ ਹੋ ਪਾਊਗਾ, ਆਪਦੇ ਆਪ ਤੋਂ ਕੋਈ ਕੰਮ ਨਾ ਕਰਨਾ, ਠੀਕ ਹੈ। ਤਾਂ ਆਪਾਂ ਦਲਿੱਦਰ ਨੂੰ ਕੀ ਕਰਦੇ ਹਾਂ? ਸਾੜਦੇ ਹਾਂ lohdi ਦੀ ਅੱਗ ਦੇ ਵਿੱਚ, ਠੀਕ ਹੈ। ਸ਼ਾਇਦ ਹੀ ਬਹੁਤ ਘੱਟ ਲੋਕਾਂ ਨੂੰ ਇਸ ਚੀਜ਼ ਦਾ ਸ਼ਾਇਦ ਮਤਲਬ ਪਤਾ ਹੋਣਾ ਵੀ ਦਲਿੱਦਰ ਮਤਲਬ ਆਪਾਂ ਜਦੋਂ ਕਹਿੰਦੇ ਨੇ ਈਸਰ ਆਏ ਦਲਿੱਦਰ ਜਾਏ, ਮਤਲਬ ਆਲਸ ਜਾਏ, ਠੀਕ ਹੈ। ਸੋ ਆਪਾਂ ਨਾ ਜਿਹੜਾ ਹੈਗਾ lohdi ਦੀ ਅੱਗ ਦੇ ਵਿੱਚ ਇਹੀ ਚੀਜ਼ ਸਾੜਨੀ ਆ, ਆਪਣਾ ਆਲਸ, ਠੀਕ ਹੈ, ਕਿਸੇ ਤੋਂ ਉਮੀਦ ਰੱਖਣਾ, ਠੀਕ ਹੈ। ਕਈ ਵਾਰੀ ਕੀ ਹੁੰਦਾ, ਅਸੀਂ ਬਹੁਤ ਦੁਖੀ ਹੁੰਨੇ ਆ ਤਾਂ ਅਸੀਂ ਸੋਚਦੇ ਹਾਂ ਵੀ ਕੋਈ ਦੂਸਰਾ ਬੰਦਾ ਆਊਗਾ ਸਾਡਾ ਦੁੱਖ ਘਟਾਊਗਾ। ਆਪਾਂ ਆਪ ਕੋਸ਼ਿਸ਼ ਨਹੀਂ ਕਰਦੇ ਆਪਣੇ ਦੁੱਖ ਨੂੰ ਘਟਾਉਣ ਦੀ, ਉਸ ਦੁੱਖ ਦੇ ਵਿੱਚੋਂ ਨਿਕਲਣ ਦੀ। ਅਸੀਂ ਆਪ ਕੋਸ਼ਿਸ਼ ਨਹੀਂ ਕਰਦੇ ਆਪਣਾ ਕੰਮ ਕਰਨ ਦੀ, ਆਪਾਂ ਦੂਜਿਆਂ ਤੋਂ ਉਮੀਦ ਰੱਖਦੇ ਹਾਂ। ਸੋ ਅਗਰ ਆਪਾਂ ਇਹ ਚੀਜ਼ ਤਿਆਗ ਦਿੰਦੇ ਹਾਂ, ਯਾਨੀ ਕਿ ਇਹ ਚੀਜ਼ ਅੱਗ ਦੇ ਵਿੱਚ ਸਾੜ ਦਿੰਦੇ ਹਾਂ, ਆਪਾਂ ਆਪਦਾ ਕੰਮ ਆਪ ਕਰਨ ਬਾਰੇ ਸੋਚਦੇ ਹਾਂ, ਅੱਜ ਆਪਣਾ ਕੰਮ ਆਪਾਂ ਅੱਜ ਦੀ ਬਜਾਏ ਕੱਲ੍ਹ ਤੇ ਨਹੀਂ ਸਿੱਟਦੇ, ਆਪਾਂ ਆਪਦੇ ਦੁੱਖ ਲਈ ਆਪ ਮਿਹਨਤ ਕਰਦੇ ਹਾਂ ਉਸ ਵਿੱਚੋਂ ਨਿਕਲਣ ਦੀ, ਨਾ ਕਿ ਕਿਸੇ ਹੋਰ ਦਾ ਆਸਰਾ ਤੱਕਦੇ ਹਾਂ। ਇਹਦੇ ਨਾਲ ਸਾਡੇ ਘਰ ਦੇ ਵਿੱਚ ਹਮੇਸ਼ਾ ਬਰਕਤ ਆਉਂਦੀ ਹੈ। ਆਲਸ ਦੇ ਨਾਲ ਘਰ ਦੇ ਵਿੱਚ ਹਮੇਸ਼ਾ ਦੇਖੋ ਘਰ ਪਿੱਛੇ ਆਉਂਦਾ, ਲੇਕਿਨ ਜਦੋਂ ਆਪਾਂ ਮਿਹਨਤ ਕਰਦੇ ਹਾਂ, ਹੌਸਲਾ ਹੁੰਦਾ, ਹਿੰਮਤ ਹੁੰਦੀ ਹੈ, ਸੋਚ ਪੋਜ਼ਿਟਿਵ ਹੁੰਦੀ ਆ, ਇੱਕ ਜਜ਼ਬਾ ਹੁੰਦਾ ਵੀ ਮੈਂ ਕੁਛ ਕਰਨਾ, ਤਾਂ ਫਿਰ ਸਾਡੇ ਘਰ ਦੇ ਵਿੱਚ ਬਰਕਤ ਆਉਂਦੀ ਹੈ, ਪੈਸਾ ਆਉਂਦਾ, ਵਾਧਾ ਹੁੰਦਾ, ਖੁਸ਼ੀਆਂ ਆਉਂਦੀਆਂ, ਲੜਾਈ ਝਗੜਾ ਕਲੇਸ਼ ਘਟਦਾ।
ਲੜਾਈ ਝਗੜਾ ਕਲੇਸ਼ ਕਦੋਂ ਵੱਧਦਾ? ਜਦੋਂ ਘਰ ਦੇ ਵਿੱਚ ਬਰਕਤ ਨਾ ਹੋਵੇ, ਘਰ ਵਿੱਚ ਲੋੜੀ ਦੀ ਚੀਜ਼ ਨਾ ਹੋਵੇ, ਹੈ ਨਾ, ਤਾਂ ਉਦੋਂ ਹੀ ਮਤਲਬ ਕਿ ਫਿਰ ਘਰ ਦੇ ਵਿੱਚ ਕਲੇਸ਼ ਪੈਂਦਾ। ਜਦੋਂ ਆਪਣੀਆਂ ਲੋੜਾਂ ਪੂਰੀਆਂ ਹੋ ਰਹੀਆਂ, ਆਪਣੇ ਘਰ ਦੇ ਵਿੱਚ ਆਪਣਾ ਕੰਮ ਸਹੀ ਟਾਈਮ ਤੇ ਹੋ ਰਿਹਾ ਹੈ, ਘਰ ਦੇ ਖਰਚੇ ਵਧੀਆ ਚੱਲ ਰਹੇ ਆ, ਘਰ ਦੇ ਵਿੱਚ ਇਨਕਮ ਵਧੀਆ ਆ ਰਹੀ ਹੈ, ਤਾਂ ਫਿਰ ਉਸ ਘਰ ਦੇ ਵਿੱਚ ਲੜਾਈ ਵੀ ਨਹੀਂ ਹੁੰਦੀ। ਸੋ ਆਪਾਂ ਇਹੀ ਚੀਜ਼ ਜਿਹੜੀ ਹੈਗੀ ਆ lodhi ਦੀ ਅੱਗ ਵਿੱਚ ਸਾੜਨੀ ਹੈ ਤੇ ਆਪਦੀ ਜ਼ਿੰਦਗੀ ਨੂੰ ਇੱਕ ਨਵੇਂ ਸਿਰੇ ਤੋਂ ਆਪਾਂ ਸ਼ੁਰੂ ਕਰਨਾ, ਤੇ ਤਾਂ ਕਿ ਆਪਾਂ ਇੰਨੀ ਜ਼ਿਆਦਾ ਕਾਮਯਾਬ ਹੋ ਜਾਈਏ ਕਿ ਆਪਾਂ ਨੂੰ ਨਾ ਤਾਂ ਕਿਸੇ ਹੋਰ ਤੇ ਡਿਪੈਂਡ ਹੋਣਾ ਪਵੇ, ਨਾ ਆਪਾਂ ਨੂੰ ਕਿਸੇ ਹੋਰ ਦੇ ਹੱਥਾਂ ਵੱਲ ਝਾਕਣਾ ਪਵੇ। ਸੋ ਉਮੀਦ ਕਰਦੇ ਹਾਂ ਅੱਜ ਦੀ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਆ। ਇਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਚਲੋ ਜੀ, ਵੀਡੀਓ ਦਾ ਕਰਦੇ ਆ ਐਂਡ, ਮਿਲਦੇ ਆ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।